ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ajit Slai kdai channel ਵਿੱਚ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ ਬਾਈ ਇੰਚ ਬਰੈਸਟ ਯਾਨੀ ਕਿ ਛਾਤੀ ਦੇ ਹਿਸਾਬ ਨਾਲ ਤੀਰਾ ਕਿੰਨਾ ਰੱਖਣਾ। ਸਭ ਤੋਂ ਪਹਿਲਾਂ ਆਪਾਂ ਕਮੀਜ਼ ਦੀ ਲੰਬਾਈ ਪੂਰੀ ਕਰਨੀ ਹੁੰਦੀ ਹੈ, ਉਸ ਤੋਂ ਬਾਅਦ ਆਪਾਂ ਹਿੱਪ ਪੂਰੀ ਕਰੀ ਹੈ। ਇੱਧਰੋਂ ਆਪਾਂ ਛਾਤੀ ਲੈਣੀ ਹੈ ਅਤੇ ਮੋਢਾ ਵੀ ਆਪਾਂ ਇਹਦਾ ਕਿੰਨਾ ਲੈਣਾ। ਇੱਥੋਂ ਆਪਾਂ ਇਹਦਾ ਤੀਰਾ ਲਿਆ ਹੋਇਆ ਹੈ ਸਾਢੇ ਛੇ ਇੰਚ। ਇੱਥੇ ਆਪਾਂ ਸਾਢੇ ਛੇ ਇੰਚ ਤੇ ਨਿਸ਼ਾਨ ਲਾਇਆ ਹੋਇਆ ਅਤੇ ਇਹਦਾ ਮੋਢਾ ਆਪਾਂ ਤੀਰੇ ਨਾਲੋਂ ਇੱਕ ਇੰਚ ਵਧਾ ਕੇ ਲਾਵਾਂਗੇ। ਇਹ ਆਪਾਂ ਸਾਢੇ ਸੱਤ ਤੇ ਨਿਸ਼ਾਨ ਲਾਇਆ ਹੋਇਆ ਸੀ ਇੱਥੇ ਇਸ ਤਰ੍ਹਾਂ। ਇਹ ਆਪਣੇ ਨਿਸ਼ਾਨ ਪਹਿਲਾਂ ਆਪਾਂ ਲਾਏ ਹੋਏ ਆ, ਆਪਾਂ ਤੁਹਾਨੂੰ ਦੱਸ ਹੀ ਰਹੇ ਹਾਂ ਇਸ ਤਰ੍ਹਾਂ। ਇਹ ਆਪਣੇ ਪਲੋਂਗਾਂ ਦੇ ਨਿਸ਼ਾਨ ਹੈ। ਇਹਦਾ ਆਪਾਂ ਮੋਢਾ ਸਾਢੇ ਇੰਚ ਲਿਆ ਸੀ ਅਤੇ ਇਹਦੀ ਬਰੈਸਟ ਆਪਾਂ ਬਾਈ ਇੰਚ ਬਾਈ ਇੰਚ ਤੇ ਨਿਸ਼ਾਨ ਲਾਵਾਂਗੇ ਇੱਥੋਂ ਆਪਾਂ ਇਸ ਤਰ੍ਹਾਂ। ਕਮਰ ਇਹਦੀ ਆਪਾਂ ਵੀਹ ਇੰਚ ਲਈ ਹੋਈ ਹੈ। ਆਹ ਦੇਖੋ, ਕਮਰ ਵੀਹ ਇੰਚ ਹੈ ਅਤੇ ਹਿੱਪ ਆਪਾਂ ਇਹਦੀ ਤੇਈ ਇੰਚ ਲਈ ਹੈ। ਇੱਥੋਂ ਆਪਾਂ ਇਹਦੀ ਮੋਢੇ ਦੀ ਕੱਟ ਪਾਈ ਹੋਈ ਹੈ ਇੱਕ ਇੰਚ ਤੇ, ਇੱਧਰੋਂ ਆਪਾਂ ਡੇਢ ਦੀ ਪਾਈ ਹੈ। ਤੇ ਤੀਰਾ ਆਪਾਂ ਸਾਢੇ ਛੇ ਇੰਚ ਲਿਆ ਹੋਇਆ ਇਸ ਤਰ੍ਹਾਂ। ਤੇ ਜਿਹੜੀ ਇਹਦੀ ਪਲੋਈ ਹੈ ਇਹ ਆਪਾਂ ਸਾਢੇ ਬਾਰਾਂ ਇੰਚ ਤੇ ਪਾਈ ਹੋਈ ਹੈ ਅਤੇ ਇਹਨਾਂ ਦੀ ਚੌੜਾਈ ਆਪਾਂ ਇਹਨੂੰ ਆਪਾਂ ਪੌਣੇ ਚਾਰ ਤੇ ਨਿਸ਼ਾਨ ਲਾਇਆ ਹੋਇਆ ਹੈ। ਤੇ ਇੱਥੋਂ ਜਿਹੜੇ ਆਪਾਂ ਨਿਸ਼ਾਨ ਲਾਏ ਹੈ ਇੱਥੋਂ ਇਸ ਤਰ੍ਹਾਂ, ਇਹ ਆਪਾਂ ਦੋ ਦੋ ਇੰਚ ਦੇ ਲਾਏ ਹੈ ਅਤੇ ਇੱਧਰੋਂ ਵੀ ਆਪਾਂ ਇਸ ਤਰ੍ਹਾਂ ਦੋ ਦੋ ਇੰਚ ਤੇ, ਇੱਧਰੋਂ ਆਪਾਂ ਅੱਧਾ ਇੰਚ ਇਹਨੂੰ ਥੋੜ੍ਹਾ ਜਿਹਾ ਅੱਗੇ ਕਰਕੇ ਰੱਖਣਾ ਹੁੰਦਾ। ਇੱਥੋਂ ਵੀ ਆਪਾਂ ਦੋ ਤੇ ਲਾਇਆ ਹੋਇਆ। ਇੱਥੋਂ ਆਪਾਂ ਜਿਹੜਾ ਆਹ ਪਲੋਈ ਦਾ ਨਿਸ਼ਾਨ ਲਾਉਂਦੇ ਹਾਂ, ਇਹ ਆਪਾਂ ਇੱਥੋਂ ਇਸ ਪਲੋਈ ਦੇ ਅੱਧ 'ਚ ਕਰਕੇ ਲਾਉਂਦੇ ਹਾਂ ਇਸ ਜਗ੍ਹਾ ਤੋਂ। ਤੇ ਇੱਥੋਂ ਆਪਾਂ ਇਹਦੀ ਬਾਕੀ ਕਟਾਈ ਕਰ ਦਿੰਦੇ ਹਾਂ। ਹੁਣ ਇਹਦਾ ਮੋਢਾ ਆਪਾਂ ਸਾਢੇ ਸੱਤ ਇੰਚ ਲੈ ਕੇ ਇਹਦੀ ਕੱਟ ਪਾਈ ਹੋਈ ਹੈ। ਇਹ ਪਹਿਲਾਂ ਆਪਾਂ ਬਾਹਰ ਵਾਲੇ ਤੋਂ ਹੀ ਕੱਟਣਾ ਹੁੰਦਾ।
ਇਸ ਤਰ੍ਹਾਂ। ਫਿਰ ਆਪਾਂ ਇਹਨਾਂ ਚੋਂ ਅਗਲੀ ਸਾਈਡ ਲੈ ਕੇ ਉਹਦੇ ਤੋਂ ਕੱਟਣਾ ਹੈ ਇਸ ਤਰ੍ਹਾਂ। ਤੇ ਇੱਥੋਂ ਆਪਾਂ ਇਹਦਾ ਗਲਾ ਆਪਾਂ ਇਹਦਾ ਥੋੜ੍ਹਾ ਜਿਹਾ ਛੋਟਾ ਰੱਖਣਾ, ਇਸ ਕਰਕੇ ਆਪਾਂ ਇੱਥੋਂ ਸਵਾ ਦੋ ਇੰਚ ਤੇ ਹੀ ਨਿਸ਼ਾਨ ਲਾਇਆ ਇਹਦੀ। ਤੇ ਜਿਹੜੀ ਇਹਦੀ ਚੌੜਾਈ ਹੈ ਸਾਢੇ ਚਾਰ ਇੰਚ ਹੀ ਰੱਖਣੀ, ਆਪਾਂ ਜ਼ਿਆਦਾ ਨਹੀਂ ਰੱਖਣੀ। ਤੇ ਗਲਾ ਰੈਡੀ ਆਪਾਂ ਸਾਢੇ ਛੇ ਇੰਚ ਹੀ ਰੱਖਣਾ ਹੈ। ਤੇ ਇੱਥੋਂ ਆਪਾਂ ਜਿਹੜਾ ਕਮੀਜ਼ ਹੈ ਇਹਦੀ ਮੂਹਰਲੀ ਸਾਈਡ ਹੀ ਇਕੱਲੀ ਤੇ ਬਸ ਅੱਧਾ ਇੰਚ ਦੀ ਕਾਟ ਪਾਵਾਂਗੇ, ਬੈਕ ਸਾਈਡ ਤੇ ਕਾਟ ਨਹੀਂ ਪਾਉਂਦੇ ਆਪਾਂ ਇਹਦੇ, ਇਸ ਤਰ੍ਹਾਂ। ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।